ਲੋਕਸਵਾ ਫਤੇਗੜ ਵਿੱਚ ਪੈਂਦੇ ਪਿੰਡ ਕੁੰਗਰਾੜੀ ਦੇ ਰਹਿਣ ਵਾਲੇ ਲੋਕਾਂ ਨੇ ਆਪਣੇ ਪਿੰਡ ਦੇ ਵਿੱਚ ਬੈਨਰ ਲਗਾ ਦਿੱਤਾ ਹੈ ਜਿਸ ਉੱਪਰ ਉਹਨਾਂ ਨੇ ਲਿਖਿਆ ਹੈ ਇਸ ਪਿੰਡ ਵਿੱਚ ਕਿਸੇ ਵੀ ਸਿਆਸੀ ਪਾਰਟੀ ਦੇ ਉਮੀਦਵਾਰ ਨੂੰ ਪਿੰਡ ਵਿੱਚ ਆਉਣ ਉੱਪਰ ਮਨਾਈ ਹੈ ਇਸ ਦਾ ਕਾਰਨ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਕਾਰਨ ਇਹ ਹੈ ਪਿੰਡ ਦੇ ਨਜ਼ਦੀਕ ਲੱਗੇ ਵਾਇਓ ਗੈਸ ਪਲਾਂਟ ਫੈਕਟਰੀ ਦੀ ਲਗਾਤਾਰ ਆ ਰਹੀ ਬਦਬੂ ਕਾਰਨ ਲੋਕ ਉੱਥੇ ਪਰੇਸ਼ਾਨ ਨੇ ਜਿਸ ਕਰਕੇ ਲੋਕਾਂ ਵੱਲੋਂ ਉੱਥੇ ਧਰਨਾ ਲਗਾ ਕੇ ਲੰਬੇ ਸਮੇਂ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਸ ਦੀ ਕੋਈ ਵੀ ਸੁਣਵਾਈ ਨਾ ਹੋਣ ਕਰਕੇ ਲੋਕ ਪੂਰੇ ਪਿੰਡ ਦੇ ਲੋਕਾਂ ਨੇ ਮਨ ਬਣਾ ਲਿਆ ਹੈ ਉਹ ਕਿਸੇ ਵੀ ਸਿਆਸੀ ਲੀਡਰ ਨੂੰ ਪਿੰਡ ਵਿੱਚ ਨਹੀਂ ਬਣ ਦੇਣਗੇ ਪਿੰਡ ਦੇ ਲੋਕਾਂ ਨੇ ਕਿਹਾ ਕਿ ਉਹਨਾਂ ਦੀ ਕਿਸੇ ਨੇ ਵੀ ਸਾਰ ਨਹੀਂ ਲਈ ਉਹਨਾਂ ਵੱਲੋਂ ਇਸ ਸੰਬੰਧੀ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਮਿਲ ਕੇ ਕੰਪਲੇਂਟ ਕੀਤੀ ਜਾ ਚੁੱਕੀ ਹੈ ਪਰ ਉਹਨਾਂ ਦੀ ਸਲਵਾਈ ਨਹੀਂ ਹੋ ਰਹੀ ਜਿਸ ਕਰਕੇ ਮਜੂਰੀ ਦੇ ਵਿੱਚ ਹੁਣ ਉਹਨਾਂ ਨੇ ਫੈਸਲਾ ਲਿਆ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਉਹ ਕਿਸੇ ਵੀ ਸਿਆਸੀ ਲੀਡਰ ਨੂੰ ਆਪਣੇ ਪਿੰਡ ਦੇ ਵਿੱਚ ਨਹੀਂ ਆਉਣ ਦੇਣਗੇ ਉਹਨਾਂ ਨੇ ਕਿਹਾ ਇਹ ਵੀ ਸਾਫ਼ ਕੀਤਾ ਜਿਹੜਾ ਸਿਆਸੀ ਲੀਟਰ ਉਹਨਾਂ ਦੀ ਬਾਹ ਫੜੇਗਾ ਤੇ ਉਹ ਉਸ ਦਾ ਸਾਥ ਜ਼ਰੂਰ ਦੇਣਗੇ ਪਰ ਫਿਲਹਾਲ ਇੱਕ ਪਿੰਡ ਦਾ ਨਹੀਂ ਉਹਨਾਂ ਦੇ ਆਲੇ-ਦਾਲੇ ਪਿੰਡਾਂ ਦਾ ਵੀ ਕਾਫੀ ਬੁਰਾ ਹਾਲ ਹੈ ਜਿਸ ਕਰਕੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਸਵੀਰ ਸਿੰਘ ਕੀ ਕਾਰਨ ਜਿਹੜਾ ਧਰਨਾ ਲਗਾਇਆ ਗਿਆ ਇਹ ਧਰਨਾ ਜਿਹੜੀ ਗੈਸ ਫੈਕਟਰੀ ਕਹਿੰਦੇ ਨੇ ਜੀ ਇਹ ਬਦਬੂ ਫੈਕਟਰੀ ਆ ਇਹਦੀ ਬਦਬੂ ਇੰਨੀ ਆ ਰਹੀ ਆ ਲੋਕਾਂ ਨੂੰ ਸਾਹ ਲੈਣਾ ਵੀ ਔਖਾ ਇਹਦੇ ਨੇੜੇ ਸਕੂਲ ਆ ਉਥੇ ਬੱਚਿਆਂ ਨੂੰ ਵੀ ਸਾਹ ਲੈਣਾ ਔਖਾ ਇੱਕ ਇਹਦੇ ਨਾਲ ਫੈਕਟਰੀ ਹੋਰ ਆ ਨਾਰੀਅਲ ਤੋਂ ਟੋਕਰੀਆਂ ਬਣਦੀਆਂ ਨੇ ਉਥੇ ਸਾਡੀਆਂ ਮਜ਼ਦੂਰ ਭੈਣਾਂ ਕੰਮ ਕਰਦੀਆਂ ਨੇ ਉਹਨਾਂ ਨੂੰ ਕੰਮ ਕਰਨਾ ਵੀ ਰੋਟੀ ਪਾਣੀ ਖਾਣਾ ਵੀ ਔਖਾ ਤੇ ਦੂਆ ਜਿਹੜੀ ਇਹਦੀ ਵੇਸਟੇਜ ਨਿਕਲ ਰਹੀ ਆ ਉਹ ਵੇਸਟੇਜ ਇੰਨੀ ਖਤਰਨਾਕ ਆ ਜਿੱਥੇ ਜੀ ਕਰਦਾ ਸਿੱਟ ਦੰਦੇ ਨੇ ਬਾਕੀ ਇਹਨਾਂ ਨੇ ਜਿਹੜੀ ਪਰਾਲੀ ਲਈ ਸੀ ਉੱਥੇ ਵੀ ਵੇਸਟੇਜ ਪਈ ਆ ਉਹ ਮੀਂਹ ਪੈਂਦਾ ਤਾਂ ਉਹਦੇ ਵਿੱਚ ਸੁੰਡ ਹੋਰ ਜਿਹੜਾ ਇਹਨਾਂ ਨੇ ਗੱਲ ਹਰੇਚਾਰੇ ਦੀ ਕੀਤੀ ਸੀ ਪਰ ਲੇਕਰ ਉਹ ਅੱਜ ਫੈਕਟਰੀ ਦੇ ਵਿੱਚ ਦੁਨੀਆ ਭਰ ਦਾ ਖੰਨੇ ਸ਼ਹਿਰ ਦਾ ਗੰਦ ਗੋਬਰ ਉਹਦੇ ਵਿੱਚ ਉਸ ਗੋਬਰ ਦੇ ਵਿੱਚ ਡੈਰੀ ਵਾਲਿਆਂ ਦੇ ਛੋਟੇ ਛੋਟੇ ਬੱਚੇ ਵੀ ਵਿੱਚ ਉਹ ਹੁੰਦੇ ਨੇ ਤੇ ਮੇਲਾ ਦਾ ਜਿਹੜਾ ਗੰਦਾ ਗੰਨਾ ਮੇਲਾ ਦਾ ਉਹ ਵੀ ਇਹਦੇ ਵਿੱਚ ਪਾਇਆ ਜਾਂਦਾ ਅੱਜ ਤੁਸੀਂ ਖੋਦ ਇੱਥੇ ਖੜੇ ਹੋ ਤੁਸੀਂ ਦੇਖ ਲਓ ਅੱਜ ਇੱਥੇ ਕਿੰਨੀ ਬਦਬੋ ਆ ਰਹੀ ਆ ਵੀ ਲੋਕਾਂ ਨੂੰ ਸਾਰਾਣਾ ਕਿੰਨੇ ਮੀਟਰ ਤੱਕ ਇਹਦੀ ਸਮੈਲ ਜਾ ਰਹੀ ਆ ਜੀ ਇਹਦੀ ਕਟੋ-ਕਟਾ 3-4 ਕਿਲੋਮੀਟਰ ਤੱਕ ਸਵੈਲ ਜਾ ਰਹੀ ਆ ਤੇ ਪਿੰਡ ਦੇ ਵਿੱਚ ਜਿਹੜੇ ਬਾਈਕਾਰਟ ਦੇ ਬੂਥ ਨਾ ਲੱਗਣਦੇ ਬੈਨਰ ਲਾ ਉਹ ਕਿਉਂ ਲਗਾਏ ਗਏ ਨਹੀਂ ਉਹ ਇਸ ਕਰਕੇ ਲਾਏ ਗਏ ਨੇ ਕਿ ਵੀ ਕਿਸੇ ਵੀ ਸਿਆਸੀ ਪਾਰਟੀ ਨੇ ਅੱਜ ਤੱਕ ਕੋਈ ਸਾਰ ਨਹੀਂ ਲਈ ਇਸ ਫੈਕਟਰੀ ਨੂੰ ਬੰਦ ਕਰਾਉਣ ਦਾ ਇਵਨ ਇੱਥੋਂ ਤੱਕ ਕਿ ਕਿਸੇ ਦਾ ਕੋਈ ਪ੍ਰੈਸ ਬਿਆਨ ਤੱਕ ਵੀ ਨਹੀਂ ਆਇਆ ਕੋਈ ਇੱਥੇ ਤੱਕ ਪੁੱਛਣ ਵੀ ਨਹੀਂ ਆਇਆ ਵੀ ਤੁਸੀਂ ਇੱਥੇ ਧਰਨੇ ਤੇ ਕਿਉਂ ਬੈਠੇ ਹੋ ਕਿੰਨੀ ਕ ਦੇਰ ਤੋਂ ਲੱਗੀ ਹੋਈ ਹੈ ਜੀ ਫੈਕਟਰੀ ਇਹ ਇਹ ਫੈਕਟਰੀ 2.5 ਸਾਲ ਹੋ 2.5 ਸਾਲ ਤੋਂ ਇਸੇ ਤਰ੍ਹਾਂ ਦੀ ਸਮੱਸਿਆ ਹੈ ਜੀ ਇਹ ਸਮੱਸਿਆ ਹੋਣ ਜਿਆਦਾ ਆਉਣ ਲੱਗੀ ਆ ਪਹਿਲਾਂ ਘਟ ਆਉਂਦੀ ਸੀ ਕਿਉਂਕਿ ਹੁਣ ਇਹ ਦੇ ਵਿੱਚ ਕੈਮੀਕਲ ਹੈ ਜਿਹੇ ਪਾਉਣ ਲੱਗ ਗਏ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ ਤੁਸੀਂ ਧਰਨੇ ਲਾਇਆ ਕਿੰਨੇ ਦਿਨ ਹੋ ਗਏ ਹਨ ਤੁਹਾਨੂੰ ਚਾਰ ਚਾਰ ਹਾਂ ਜੀ ਕਿੰਨੇ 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 ਦਿਨ ਹੋ ਗਏ ਜੀ ਚਾਰ ਦਿਨ ਹੋ ਗਏ ਜੀ ਪ੍ਰਸ਼ਾਸਨਿਕ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ ਪ੍ਰਸ਼ਾਸਨ ਦਾ ਅਧਿਕਾਰੀ ਤਹਿਸੀਲਦਾਰ ਪਹੁੰਚਿਆ ਸੀਗਾ ਜੀ ਪਾਸੋਂ ਕੀ ਕਹਿੰਦੇ ਕੀ ਕਹ ਕੇ ਗਏ ਤੇ ਉਹ ਕਹਿੰਦੇ ਵੀ ਅਸੀਂ ਤੁਸੀਂ ਮੰਗ ਪੱਤਰ ਦੇ ਦਿਓ ਅਸੀਂ ਮੰਗ ਪੱਤਰ ਗਾਹਾਂ ਪਹੁੰਚਦਾ ਕਰ ਦਾਂਗੇ ਉਹਨਾਂ ਨੂੰ ਦੱਸਿਆ ਦਿਖਾਇਆ ਵੀ ਇੱਥੇ ਬਦਬੂ ਆ ਰਹੀ ਆ ਇਹ ਤਾਂ ਪਹਿਲਾਂ ਉਹ ਧੜੀ ਪਿੰਡ ਚ ਗੈਸ ਫੈਕਟਰੀ ਰੋਕਣ ਵਾਸਤੇ ਉੱਥੇ ਧਰਨਾ ਲੱਗਿਆ ਹੋਇਆ ਉਹ ਡੀਸੀ ਸਾਹਿਬ ਕੋਲ ਗੱਲ ਗਈ ਡੀਸੀ ਸਾਹਿਬ ਨੇ ਏਡੀਸੀ ਤੇ ਆਪਣੇ ਯੂਨੀ ਯੂਨੀਵਰਸਿਟੀ ਦੇ ਅਧਿਕਾਰੀ ਤੇ ਉਹ ਖੁਦ ਦੇਖ ਕੇ ਗਏ ਨੇ ਕਿ ਇਹਨਾਂ ਦਾ ਜਿਹੜਾ ਗੰਦਾ ਪਾਣੀ ਆ ਉਹ ਧਾਤੀ ਦੇ ਵਿੱਚ ਸਟ ਰੇ ਨੇ ਜਿਹਦੇ ਨਾਲ ਸਾਡਾ ਪਾਣੀ ਵੀ ਪ੍ਰੀਤ ਹੋ ਰਿਹਾ ਮੇਰਾ ਨਾਮ ਕੁਲਦੀਪ ਕੌਰ ਮੈਂ ਨਾਲ ਦੇ ਪਿੰਡ ਗੋਬਿੰਦਪੁਰਾ ਦੀ ਵਾਸੀ ਆ ਜੀ ਮੈਡਮ ਕਿੰਨੀ ਕਿ ਸਮੱਸਿਆ ਆ ਰਹੀ ਆ ਜਿੱਦਾਂ ਕਿ ਹੋਰ ਵੀ ਪਿੰਡ ਵਾਸੀ ਦੱਸ ਰਹੇ ਨੇ ਇਹਦੀ ਵਦੂ ਦੀ ਕਾਫੀ ਜ਼ਿਆਦਾ ਸਮੱਸਿਆ ਇਨਫਰਸਟ੍ਰਕਚਰ ਦੀ ਕਿੰਨੀ ਕਿੰਨੀ ਸਮੱਸਿਆ ਹੈ ਮਸਿਆ ਸਰ ਬਹੁਤ ਜ਼ਿਆਦਾ ਤੁਸੀਂ ਖੁਦ ਵੀ ਨੋਟ ਕਰ ਰਹੇ ਹੋਵੋਗੇ ਅੱਜ ਇੱਥੇ ਖੜਨਾ ਵੀ ਔਖਾ ਹੋ ਰਿਹਾ ਹੈ ਹੂੰ ਸੋ ਜਦੋਂ ਜ਼ਿਆਦਾਤਰ ਹਵਾ ਇੱਧਰ ਦੀ ਹੁੰਦੀ ਉਹਦੋਂ ਤਾਂ ਸਾਡੇ ਪਿੰਡ ਚ ਵੀ ਇਹਦੀ ਮਾਰ ਬਹੁਤ ਜ਼ਿਆਦਾ ਹੁੰਦੀ ਹੈ ਤੇ ਕਈ ਵਾਰੀ ਤਾਂ ਸਟਾਰਟਿੰਗ ਚ ਪਤਾ ਹੀ ਨਹੀਂ ਸੀ ਲੱਗਦਾ ਕਿ ਇਹ ਆ ਕਿਧਰੋਂ ਰਹੀ ਏ ਹੁਣ ਜਦ ਤੋਂ ਇਹਨਾਂ ਦਾ ਸੰਘਰਸ਼ ਸ਼ੁਰੂ ਹੋਇਆ ਜਦ ਤੋਂ ਸਾਡੇ ਵੀ ਧਿਆਨ ਚ ਚੀਜ਼ਾਂ ਆਇਆਂ ਯਾਨੀ ਕਿ ਇਸ ਫੈਕਟਰੀ ਦੇ ਆ ਰਹੀ ਏ ਤੇ ਇਹੀ ਮੰਗ ਹੈ ਕਿ ਜਿੰਨੀ ਜਲਦੀ ਹੋਵੇ ਚੱਕੀ ਜਾਵੇ ਕਿਉਂਕਿ ਪਿੰਡਾਂ ਦੀ ਜਿਹੜੀ ਪਹਿਚਾਨ ਸੀ ਉਹ ਗਹਾਰਿਆਂ ਤੇ ਰੂੜੀਆਂ ਤੋਂ ਹੁੰਦੀ ਸੀ ਨਾ ਕਿ ਫੈਕਟਰੀਆਂ ਤੋਂ ਇਹ ਇੰਡਸਟਰੀ ਏਰੀਆ ਇੱਕ ਪਾਸੇ ਹੋਣਾ ਚਾਹੀਦਾ ਵਿਦੇਸ਼ਾਂ ਵਿੱਚ ਤੁਸੀਂ ਦੇਖਦੇ ਹੋ ਕਿਉਂਕਿ ਜਿਹੜੀਆਂ ਇਹ ਫੈਕਟਰੀਆਂ ਨੇ ਜਾਂ ਜੋ ਵੀ ਇਹ ਰੋਜ਼ਗਾਰ ਦਾ ਸਾਧਨ ਨੇ ਸਾਡੀ ਦੇਸ਼ ਦੀ ਅਰਥ ਵਿਵਸਥਾ ਇਹਨਾਂ ਤੇ ਖੜੀ ਏ ਕੋਈ ਸ਼ੱਕ ਨਹੀਂ ਕਿ ਇਹ ਲੱਗਣੀਆਂ ਹੀ ਹੁੰਦੀਆਂ ਨੇ ਪਰ ਇਹਨਾਂ ਦੇ ਲੱਗਣ ਲਈ ਇੱਕ ਵਾਜਬ ਜਗ੍ਹਾ ਹੋਣੀ ਚਾਹੀਦੀ ਦੂਰ ਪਹਾੜੀ ਏਰੀਆ ਵਿੱਚ ਜਾਂ ਕੋਈ ਇਹੋ ਜਿਹਾ ਥਾਂ ਚੁਣਨਾ ਚਾਹੀਦਾ ਜਿੱਥੇ ਨੇੜੇ ਤੇੜੇ ਕੋਈ 10 10 15 15 ਕਿਲੋਮੀਟਰ ਤੱਕ ਕੋਈ ਆਬਾਦੀ ਨਾ ਹੋਵੇ ਸੋ ਇਹੀ ਮੰਗ ਹੈ ਕਿ ਇਹ ਫੈਕਟਰੀ ਜਿੰਨੀ ਜਲਦੀ ਹੋਵੇ ਬੰਦ ਹੋਵੇ ਚੱਕੀ ਜਾਵੇ ਇਹ ਪਿੰਡ ਦੇ ਵਿੱਚ ਬਾਈਕਾਟ ਦੇ ਜਿਹੜੇ ਬੈਨਰ ਲੱਗੇ ਨੇ ਉਹ ਕੀ ਕਰਨਾ ਉਹ ਕਿਉਂ ਲਗਾਏ ਨੇ ਬਾਈਕਾਟ ਦੇ ਬੈਨਰ ਮੈਂ ਕਹਿੰਨੀ ਆ ਬਹੁਤ ਵਧੀਆ ਹੈ ਜਦ ਤੱਕ ਇਹ ਬਾਈਕਾਟ ਦੇ ਬੈਨਰ ਨਹੀਂ ਸੀ ਲੱਗਣਗੇ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਣਾ ਕਿਉਂਕਿ ਉਹ ਜੇ ਦੋ ਚਾਰ ਲੋਕ ਇੱਕ ਪਾਸੇ ਹੋਣਗੇ ਉਹਨਾਂ ਨੂੰ ਦੂਜਿਆਂ ਨੂੰ ਖਰੀਦਣਾ ਜਾਂ ਉਹਨਾਂ ਨੂੰ ਪੁਚਲਾਉਣਾ ਬਹੁਤ ਸੌਖਾ ਹੁੰਦਾ ਹੈ ਜਦੋਂ ਅਸੀਂ ਏਕਾ ਕਰ ਲੈਨੇ ਆ ਤੇ ਏਕੇ ਦੇ ਵਿੱਚ ਬੜੀਆਂ ਬਰਕਤਾਂ ਹੁੰਦੀਆਂ ਨੇ ਉਦੋਂ ਥੋੜੀ ਬਹੁਤੀ ਸਰਕਾਰ ਨੂੰ ਕਿਤੇ ਲੱਗਦਾ ਸੀ ਕਿ ਹਾਂ ਹੁਣ ਸਾਡੀ ਵੋਟ ਬੈਂਕ ਜਿਹੜੀ ਉਹ ਖਤਰੇ ਵਿੱਚ ਹੈ ਤਾਂ ਸ਼ਾਇਦ ਇਹਨਾਂ ਚੀਜ਼ਾਂ ਦਾ ਸਰਕਾਰ ਤੇ ਅਸਰ ਹੋ ਜਾਵੇ ਵਰਨਾ ਤਾਂ ਤੁਸੀਂ ਜਾਣਦੇ ਹੋ ਕਿ ਪਿੰਡਾਂ ਵਿੱਚ ਕਿੰਨੀ ਕੁ ਲੋਕਾਂ ਦੀ ਏਕਤਾ ਹੈ ਸਾਨੂੰ ਲੋਕਾਂ ਨੂੰ ਏਕਾ ਕਰਨਾ ਚਾਹੀਦਾ ਹੈ ਪਿੰਡ ਪੱਦਰ ਤੇ ਏਰੀਏ ਪੱਦਰ ਤੇ ਤਾਂ ਹੀ ਇਹੋ ਜਿਹੇ ਜਿਹੜੇ ਸੰਘਰਸ਼ ਨੇ ਉਹਨਾਂ ਦੇ ਖਿਲਾਫ ਆਪਾਂ ਜਿਹੜੀ ਜੰਗ ਹੈ ਉਹ ਜਿੱਤ ਸਕਦੇ ਆ ਮੇਰਾ ਗਰਮੀਤਕਾਰ ਕਿ ਕਿੰਨੀ ਕੁ ਸਮੱਸਿਆ ਆ ਰਹੀ ਹੈ ਇੱਥੇ ਜਿਹੜੀ ਹੈਗੀ ਬਹੁਤ ਜੀ ਬਹੁਤ ਆਉਂਦੀ ਆ ਬਹੁਤ ਆਉਂਦੀ ਆ ਹੂੰ ਰੋਟੀ ਨਹੀਂ ਚੰਗੀ ਲੱਗਦੀ ਪਿੰਡ ਦਾ ਕਾਫੀ ਦੂਰ ਹੈ ਤੁਹਾਡਾ ਉੱਥੇ ਤੱਕ ਸਵੇ ਲੈ ਜਾਂਦੀ ਹੈ ਹਾਂ ਜੀ ਬਹੁਤ ਜਾਂਦੀ ਆ ਹਾਂ ਜੀ ਬਹੁਤ ਜਾਂਦੀ ਤੇ ਕੀ ਕਹਿੰਦਾ ਘਰ ਦੇ ਜਾਂ ਹੋਰ ਜਿਹੜੇ ਪਿੰਡ ਵਾਸੀ ਨੇ ਕਿੰਨੇ ਕੁ ਪਰੇਸ਼ਾਨ ਨੇ ਇਹਦੇ ਨਾਲ ਬਹੁਤ ਪਰੇਸ਼ਾਨ ਨੇ ਸਾਰਾ ਬੱਚਾ ਬੱਚਾ ਪਰੇਸ਼ਾਨ ਆ ਹਾਂ ਹਾਂ ਹੁਣ ਤੁਸੀਂ ਧਰਨੇ ਤੇ ਬੈਠੇ ਹੋ ਕੀ ਮੰਗ ਕੀ ਕਰਦੇ ਹੋ ਅਸੀਂ ਮੰਗ ਕਰਦੇ ਆ ਬੰਦ ਹੋਵੇ ਅੱਛਾ ਹਾਂ ਜੀ ਕੰਕੜੇ ਚੱਕੇ ਜਾਣ ਇਹਦੇ ਕੰਕੜੇ ਇੱਥੋਂ ਬਸ ਅਸ ਤਾਂ ਬੰਦੇ ਆਉਣੇ ਆ ਨਹੀਂ ਮੈਨੂੰ ਕਹੋ ਮੈਂ ਹੁਣ ਜੰਦਾ ਲਾ ਦਿੰਨੇ ਆ ਮੇਰਾ ਨਾਮ ਹਰਮਜੀਤ ਸਿੰਘ ਆ ਜੀ ਤਾਂ ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਵੱਲੋਂ ਧਰਨਾ ਦਿੱਤਾ ਗਿਆ ਹੈ ਇਸ ਫੈਕਟਰੀ ਦੇ ਖਿਲਾਫ ਇਹਦੀ ਨਾਲ ਜੀ ਜਿਹੜੀ ਬਦਬੋ ਆ ਜੀ ਪਹਿਲਾਂ ਥੋੜੀ ਘੱਟ ਆ ਰਹੀ ਸੀ ਹੁਣ 6 ਮਹੀਨੇ ਤੋਂ ਇੰਨੀ ਜ਼ਿਆਦਾ ਆ ਰਹੀ ਆ ਜੀ ਕਿ ਲੋਕਾਂ ਦਾ ਜੀਉਣਾ ਦੁਬਾਰ ਹੋਇਆ ਪਿਆ ਮੱਖੀ ਮੱਛਰ ਇੰਨਾ ਵਧਿਆ ਹੋਇਆ ਇਦਾਂ ਤਾਂ ਕੋਈ ਨਹੀਂ ਇਹਦੇ ਤਾਂ 300 ਗੱਜ ਤਿੰਨ ਸਾਡੇ ਹਾਈ ਸਕੂਲ ਆ ਜੀ ਉਹਦੇ ਵਿੱਚ ਵੀ ਕਈ ਵਾਰੀ ਬੱਚੇ ਬੇਹੋਸ਼ ਹੋਏ ਨੇ ਜੀ ਅੱਛਾ ਤੇ ਉਹਨਾਂ ਨੂੰ ਆਉਣ ਜਾਣ ਚ ਵੀ ਦਿੱਕਤ ਆ ਰਾਹਦਾਰਾਂ ਨੂੰ ਵੀ ਦਿੱਕਤ ਆ ਜੀ ਬਹੁਤ ਜ਼ਿਆਦਾ ਜਿੱਦ ਕਿ ਹੁਣ ਵੋਟਾਂ ਨੇ ਤੁਸੀਂ ਕੀ ਮੰਗ ਕੀ ਕਰਦੇ ਹੋ ਅਸੀਂ ਮੰਗ ਸਰਕਾਰ ਤੋਂ ਇਹ ਕਰਦੇ ਆ ਜੀ ਇਹਦਾ ਕੋਈ ਪ੍ਰੋਪਰ ਪੱਕਾ ਹੱਲ ਕੀਤਾ ਜਾਵੇ ਆਬਾਦੀਆਂ ਦੇ ਨੇੜੇ ਇਹ ਜੀਆਂ ਗੰਦੀ ਸਮੱਲਣੀਆਂ ਫੈਕਟਰੀਆਂ ਨਹੀਂ ਚਾਹੀਦੀਆਂ ਕਿਉਂਕਿ ਸਰਕਾਰਾਂ ਨੇ ਇਹ ਸਿਰ ਆਬਾਦੀ ਦੇ ਨੇੜੇ ਲਾਤੀਆਂ ਇਸ ਫੈਕਟਰੀ ਦੀ ਸਾਡੇ ਕਿਸ ਵੱਲ 8-10 ਕਿਲੋਮੀਟਰ ਤੱਕ ਜਾਂਦੀ ਆ 15 ਪਿੰਡ ਸਾਡੇ ਨੇ ਇਹਦੇ ਜਿੱਧਰ ਲਈ ਵੀ ਹਵਾ ਚਲਦੀ ਆ ਮਾਰਚ ਆ ਰਹੇ ਨੇ ਇਹਦੇ ਵਿੱਚ ਜਿੱਦਾਂ ਕਿ ਸਾਰੇ ਪਾਰਟੀਆਂ ਇਸ ਟਾਈਮ ਬੂਟਾਂ ਲਈ ਪਿੰਡ-ਪਿੰਡ ਘੁੰਮ ਰਹੀਆਂ ਨੇ ਸ਼ਹਿਰ-ਸ਼ਹਿਰ ਘੁੰਮ ਰਹੀਆਂ ਨੇ ਤੁਹਾਡੇ ਪਿੰਡੇ ਕੋਈ ਕੈਂਡੀਡੇਟ ਆਇਆ ਤੇ ਕੀ ਉਤਮੰਕੀ ਕਰੋਗੇ ਹਜੇ ਤੱਕ ਸਾਡੇ ਕੋਲੇ ਕੋਈ ਵੀ ਨਹੀਂ ਆਇਆ ਜੀ ਜੇ ਸਾਡੇ ਕੋਲੇ ਆਊਗਾ ਤਾਂ ਸਾਡੀ ਇੱਕੋ ਮੰਗਾ ਵੀ ਸਾਡੀ ਆ ਜਿਹੜੀ ਗੰਦੀ ਫੈਕਟਰੀ ਲੱਗੀ ਹੋਈ ਆ ਇਹ ਬੰਦ ਕੀਤੀ ਜਾਵੇ ਤੇ ਸਾਨੂੰ ਨਿਯਾਤ ਦਿੱਤੀ ਜਾਵੇ ਜ਼ਿੰਦਗੀ ਜਿਉਣ ਦੀ ਇੱਕ ਸਾਨੂੰ ਜਿਹੜਾ ਜਿਹੜਾ ਪਰਮਾਤਮਾ ਨੇ ਖੁਸ਼ਗਵਾਰ ਮਾਹੌਲ ਦਿੱਤਾ ਸੀਗਾ ਹਵਾ ਪਾਣੀ ਦਾ ਉਹ ਸਾਡਾ ਜਿਉਂਦਾ ਰਹਿ ਜਾਵੇ ਕਿਉਂਕਿ ਇਹਨਾਂ ਦੇ ਅਸੀਂ ਸੈਂਪਲ ਵੀ ਕਰਾ ਕੇ ਦੇਖੇ ਨੇ ਇਹ ਹਲਦ ਵਾਲੇ ਬੋਰਾ ਦੇ ਉਹ ਨਾ ਖੇਤੀ ਯੋਗਨਾ ਪੈਣੀ ਯੋਗ ਰਹੇ ਨੇ ਤੇ ਜਿਹੜੀ ਇਹਨਾਂ ਦੀ ਸਲਾਚੰਦਰੋਂ ਵੇਸਟੇਜ ਨਿਕਲਦੀ ਆ ਉਹ ਖੇਤਾਂ 'ਚ ਪਾਉਣ ਯੋਗ ਨਹੀਂ ਜੀ ਉਹਦੇ ਵਿੱਚ ਤਿੰਨ ਕੈਮੀਕਲ ਇਹੋ ਜਿਹੇ ਆਉਂਦੇ ਹੁੰਦੇ ਆ ਸਲੱਡ ਆਇਲ ਤੇ ਖਲੀ ਸੀ ਜਿਹੜੇ ਕੈਂਸਰ ਪੈਦਾ ਕਰਦੇ ਨੇ ਜੀ ਅਸੀਂ ਉਹਨਾਂ ਤੇ ਰਿਸਰਚ ਵੀ ਕਰਾ ਕੇ ਦੇਖੀ ਆ ਜੀ ਜਿਹੜੇ ਬੰਦਿਆਂ ਨੂੰ ਜਾਣਦੇ ਕੱਲ ਸਾਡੇ ਕੋਲ ਡਾਕਟਰ ਸਾਹਿਬ ਆਏ ਸੀਗੇ ਉਹ ਵੀ ਸਾਨੂੰ ਇਹਦੇ ਪਰ ਮਾਰੂ ਪ੍ਰਭਾਵਾਂ ਤੋਂ ਜਾਣੂ ਕਰਾ ਕੇ ਗਏ ਨੇ ਜੀ ਤੇ ਬਾਕੀ ਸਾਨੂੰ ਸਾਰੀਆਂ ਜੂਨੀਅਨਾਂ ਦਾ ਸਾਥ ਆ ਜੀ ਤੇ ਜਿੰਨੀਆਂ ਆਪਣੀਆਂ ਸੰਘਰਸ਼ ਕਮੇਟੀਆਂ ਨੇ ਉਹ ਵੀ ਸਾਡੇ ਕੋਲ ਆ ਰਹੀਆਂ ਨੇ ਤੇ ਅਸੀਂ ਇਹਨੂੰ ਫੈਕਟਰੀ ਨੂੰ ਬੰਦ ਕਰਾ ਕੇ ਹੀ ਰ੍ਹਾਂਗੇ ਰਜਿੰਦਰ ਸਿੰਘ ਚੀਮਾ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਅਸੀਂ ਇਹ ਕਹਿਣਾ ਚਾਹੁੰਦੇ ਆ ਜੀ ਜੇ ਉਹ ਮੌਤ ਦੇ ਮੂੰਹ ਵਾਲੀਆਂ ਫੈਕਟਰੀਆਂ ਲੱਗੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ ਨੇ ਇਹਦੇ ਨਾਲ ਅੱਜ ਤੋਂ ਪਹਿਲਾਂ ਗੁਰੂ ਸਾਹਿਬਾਂ ਨੇ ਵੀ ਕਿਹਾ ਸੀ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਇਹ ਤਾਂ ਇਹਨਾਂ ਨੇ ਸਾਰਾ ਕੁਝ ਗੰਦਲਾ ਕਰਤਾ ਬਹੁਤ ਕੁਝ ਜ਼ਿਆਦਾ ਬਦਬੂ ਆ ਰਹੀ ਆ ਇੱਕ ਮੌਤ ਦੀ ਮੂੰਹ ਵਾਲੀ ਫੈਕਟਰੀ ਆ ਇਹਦੇ ਵਿੱਚ ਜਿਹੜਾ ਪਾਣੀ ਥੱਲੇ ਕਰਕਾਉਂਦੇ ਆ ਉਹਦੇ ਨਾਲ ਸਾਡੇ ਪਾਣੀ ਖਰਾਬ ਹੋ ਰਹੇ ਨੇ ਹਵਾ ਦੂਸਤ ਹੋ ਰਹੀ ਆ ਜ਼ਮੀਨਾਂ ਬੰਜਰ ਹੋ ਰਹੀਆਂ ਨੇ ਅੱਜ ਤੋਂ ਜਿੰਨੀਆਂ ਵੀ ਲੜਾਈਆਂ ਲੜੀਆਂ ਨੇ ਜਥੇਬੰਦੀਆਂ ਨੇ ਲੋਕਾਂ ਨੇ ਜਿੱਤ ਪ੍ਰਾਪਤ ਕੀਤੀ ਆ ਪਰ ਅੱਜ ਵੀ ਅਸੀਂ ਇਹ ਦਾਵਾ ਕਰਦੇ ਆ ਕਿ ਜਿਸ ਤਰ੍ਹਾਂ ਸਹਿਯੋਗ ਆ ਅਸੀਂ ਡੱਟ ਕੇ ਬੈਠਾਂਗੇ ਜਿੰਨਾ ਚਿਰ ਵੀ ਇਹ ਮੋਰਚਾ ਲਾਉਣਾ ਪਊ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਉਹਨਾਂ ਚਿਰ ਸਾਡਾ ਮੋਰਚਾ ਲਗਾਤਾਰ ਲਗਿਆ ਰਹੂਗਾ ਇੱਕ ਇਹਦਾ ਸਬੂਤ ਦਿੰਦੇ ਹੋਏ ਆਲੇ-ਦਾਲੇ ਪਿੰਡਾਂ ਵਿੱਚੋਂ ਵੀ ਜਿਵੇਂ ਸਰਪੰਚ ਸਾਹਿਬ ਗਵਿੰਦਪੁਰੇ ਤੋਂ ਵੀ ਆਏ ਨੇ ਹੋਰ ਵੀ ਬਹੁਤ ਸਾਥੋ ਸਾਥੀ ਪਹੁੰਚਦੇ ਨੇ ਸਾਨੂੰ ਪੂਰਾ ਸਹਿਯੋਗ ਆ ਤਾਂ ਕਿ ਅਸੀਂ ਆਪਦਾ ਸਹਿਯੋਗ ਇਹਨਾਂ ਤੱਕ ਲਿਜਾਈਏ ਤਾਂ ਕਿ ਪ੍ਰਸ਼ਾਸਨ ਨੂੰ ਵੀ ਪਤਾ ਲੱਗੇ ਫੈਕਟਰੀਆਂ ਨੂੰ ਪਤਾ ਲੱਗੇ ਕਿ ਕੱਠ ਘਟਦਾ ਨਹੀਂ ਵੱਧਦਾ ਹੀ ਜਾ ਰਿਹਾ ਇਸ ਕਰਕੇ ਅਸੀਂ ਜਿੰਨਾ ਉਨਾ ਚਿਰ ਬੈਠਾਂਗੇ ਕੋਈ ਵੀ ਕੁਰਬਾਨੀ ਕਰਨੀ ਪੈ ਜਵੇ ਜਿੰਨਾ ਚਿਰ ਇਹ ਬੰਦ